ਤਰੀਕ ਨੂੰ ਤੁਹਾਡੇ ਕੋਲ ਗਏ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਵੱਡੇ ਵੱਡੇ ਵੀਰ, ਮੇਰੀ ਗੱਲ
ਆ 15 ਤਰੀਕ ਨੂੰ ਤੁਹਾਡੇ
ਅਸੀਂ
ਸੁਣੋ।
ਕੋਲ
ਨਾ ਨਾ ਨਾ
31 ਤਰੀਕ।
ਗਏ, ਉਦੋਂ
ਹਾਂਜੀ
ਨਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ।
ਤੁਸੀਂ ਲਾਗੋਂ ਚੱਲ ਗਏ ਸਾਡੇ ਹੋ।
ਹਾਂਜੀ
ਤੁਸੀਂ ਮੇਰੇ ਕੋਲ ਕੱਲ ਆਓ, ਤੁਹਾਨੂੰ ਮੈਂ ਬਵਾਂਗਾ ਵੀ, ਤੁਹਾਡੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ।
ਹਾਂ,
ਆਓ ਆਓ ਆਓ, ਆਜੋ ਮੇਰੇ ਕੋਲ, ਆਜੋ ਬ੍ਰਦਰ, ਆਜੋ ਆਜੋ।
ਦੇਖੋ, ਅਸੀਂ ਬਹਿਣ ਵਾਸਤੇ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਆਹ ਗੱਲਾਂ ਤੇ ਇਹੋ ਹੀ ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ, ਸਾਨੂੰ ਵੀ ਪਤਾ ਹੈ ਵੀ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ।
ਨਾ ਨਾ, ਆਓ ਬ੍ਰਦਰ, ਮੇਰੀ ਗੱਲ ਸੁਣੋ, ਦੋ ਮਿੰਟ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣਿਓ।
ਹਾਂਜੀ ਹਾਂਜੀ
ਇੱਕ ਮੈਨੂੰ ਗੱਲ ਦੱਸਿਓ, ਅੱਜ ਜਿਹੜੇ ਬੱਚਾ ਮੈਨੂੰ 400-500 ਉਡੀਕ ਰਿਹਾ, ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ।
ਹਾਂਜੀ ਹਾਂਜੀ।
ਹੁਣ ਰਾਹ 'ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ ਆ ਤੁਹਾਡਾ?
ਸਰ, ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ,
ਨਹੀਂ ਰੋਕਿਆ ਤੇ ਤੁਹਾਨੂੰ ਆਏ ਨਹੀਂ ਜੀ, ਅਸੀਂ ਤਾਂ ਤੁਹਾਡੇ ਨਾਲ ਸਵਾਲ ਕਰਦੇ ਆ।
ਬਾਜੀ, ਤੁਹਾਡੀਆਂ ਮੰਗਾਂ,
ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਜੋ ਰਾਹ ਕਿਹਾ
ਵੇਖੋ, ਅਸੀਂ ਆਂਦੇ ਵੀ ਜੋ ਸਾਡਾ ਉੱਥੇ ਨੁਕਸਾਨ ਹੋਇਆ,
ਤੁਹਾਡੀਆਂ ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ। ਆਪਾਂ ਨਾਲ ਆ, ਆਪਾਂ ਨਾਲ ਆ ਤੁਹਾਡੇ।
ਫਿਰ ਸਰ ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ? ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜਪਾ ਦੀ ਸਰਕਾਰ ਦੇ ਨਾਲ ਰਲ ਕੇ ਗੱਲ ਕਰਨ?
ਦੇਖੋ ਜੀ, ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਆਪਾਂ ਭਰਾਵਾਂ ਸਾਰੇ, ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ।
ਹਾਂਜੀ, ਬਿਲਕੁਲ ਜੀ।
ਅਸੀਂ ਆਪਣੇ ਬੰਦਿਆਂ ਨੂੰ, ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ, ਆਪਣੇ ਬੰਦਿਆਂ ਨੂੰ ਤੰਗ। ਹੁਣ ਇੱਥੋਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਏਅਰਪੋਰਟ ਤੇ, ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ, ਪਿੰਡਾਂ ਦੇ ਲੋਕ ਬਾਹਰਲੇ ਮੁਲਕਾਂ 'ਚ ਨੇ, ਏਅਰਪੋਰਟਾਂ ਤੋਂ ਆਉਂਦੇ ਨੇ,
ਹਾਂਜੀ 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 ਹਾਂਜੀ।
ਉਹ ਰਾਹ ਕਿੰਨੇ ਬੰਦ ਕੀਤਾ?
ਜਾਂਦੇ ਨੇ।
ਉਹ ਬੰਦ
ਨਹੀਂ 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 ਨਹੀਂ,
ਉਹ ਰਾਹ ਕਿੰਨੇ ਬੰਦ
ਕਿਹਨੇ ਕੀਤਾ ਜੀ?
ਜਿਹੜੀ
ਕੀਤਾ?
ਉਹ ਕਿਹਨੇ ਕੀਤਾ?
ਉਹ ਦੱਸੋ, ਜਵਾਬ ਦਿਓ।
ਉਹ ਸੈਂਟਰ ਨੇ ਕੀਤਾ।
ਬੈਰੀਕੇਡਿੰਗ
ਉਹ ਰਾਹ ਸੈਂਟਰ ਨੇ
ਸੈਂਟਰ ਦੇ ਨਾਲ ਤੁਹਾਡਾ
2 ਮਿੰਟ, 2 ਮਿੰਟ, ਮੇਰੀ ਗੱਲ ਸੁਣੋ,
ਸੈਂਟਰ ਨੇ ਕੀਤਾ,
ਅਸੀਂ ਦੋਵਾਂ ਪਾਸਿਆਂ ਤੋਂ ਤੋਤੀ ਸਾਹਿਬ ਲੈਣਾ ਜਿੰਨਾ ਕੁ
ਇੱਕ ਮੇਰੀ 2 ਮਿੰਟ, 2 ਮਿੰਟ, 2 ਮਿੰਟ, ਮੇਰੀ ਗੱਲ ਦਾ
ਪੰਜਾਬ ਦੀ ਹਿੱਤ ਦੇ
ਚੀਜ਼ਾਂ ਹੈ।
ਜਵਾਬ ਦਿਓ, ਗੱਲ ਦਾ ਜਵਾਬ ਦਿਓ।
ਵਿੱਚ
ਸੈਂਟਰ ਨੇ
ਜੇ
ਹਰਿਆਣੇ ਵਾਲਿਆਂ ਬੈਰੀਕੇਡ
ਕੀਤਾ।
ਉਹ 2 ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ
ਲਾਤੇ, ਉਹ ਕਿਹਨਾਂ ਲਾਤੇ?
ਹਾਂਜੀ,
ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ ਦਈਏ
ਅਸੀਂ
ਅਸੀਂ ਦਿੱਤਾ ਰਾਹ,
ਨਾ।
ਬਿਲਕੁਲ ਦਿੱਤਾ ਜੀ।
ਅਸੀਂ ਖਾਲੀ ਕੀਤਾ,
ਤੁਸੀਂ
ਕੋਈ ਰਾਹ ਬੰਦ ਨਹੀਂ ਹੋਇਆ ਕਿ
ਅਸੀਂ ਸਾਰਾ ਖਾਲੀ ਰੱਖਿਆ।
ਆਪਾਂ ਤੁਸੀਂ ਵੇਖੋ, ਮੇਰੀ ਬੇਨਤੀ ਆ, ਮੇਰੀ ਆਰਜ਼ੂ।
ਅੰਬਾਲਿਆਂ ਦੇ ਜਿੰਨੇ ਕਾਰੋਬਾਰੀ, ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ ਦੱਸਿਆ ਕਿ ਦੋਵੇਂ।
ਅੱਛਾ ਚਲੋ, ਅੱਛਾ ਮੈਨੂੰ ਇਹ ਦੱਸਿਓ, ਮੈਨੂੰ ਇਹਨਾਂ ਦੱਸਿਓ, ਮੈਨੂੰ ਇਹਨਾਂ ਦੱਸਿਓ, ਠੀਕ ਹੈ?
ਹਾਂਜੀ ਹਾਂਜੀ ਹਾਂਜੀ। ਦੇਖੋ, ਅਸੀਂ
ਅਸੀਂ ਤੁਹਾਨੂੰ
ਗੱਲ ਸੁਣੋ 2 ਮਿੰਟ,
ਜਾਣੇ ਥੋੜਾ, ਇਹ
ਜਾਣਦੇ ਹਾਂ,
ਇੱਕ
ਜਾਣਨ ਦੀ ਗੱਲ ਨਹੀਂ ਹੈ। ਵੇਖੋ, ਅਸੀਂ
ਜਾਣਨ
ਮਿੰਟ, ਮੇਰੀ ਗੱਲ
ਸਾਰੇ
ਦੀ ਗੱਲ ਨਹੀਂ।
ਇਹ
ਤੁਹਾਡੇ ਵਿੱਚੋਂ ਹੀ।
ਸੁਣੋ ਭਾਜੀ, ਜਵਾਬ, ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ ਨਾ।
ਵੋਟਾਂ ਸਾਰੀਆਂ ਹੈ ਪਾਈਆਂ ਅਸੀਂ ਵੋਟਾਂ।
ਗੱਲ ਸੁਣ ਲਓ, ਗੱਲ ਸੁਣ ਲਓ।
ਅੱਛਾ ਇੱਕ ਮਿੰਟ, ਇੱਕ ਮਿੰਟ ਜੀ, ਮੈਨੂੰ ਇਹ ਦੱਸਿਓ,
ਹਾਂ, ਚਲੋ ਜੀ, ਦੱਸੋ ਜੀ। ਹਾਂਜੀ ਹਾਂਜੀ
ਜਦੋਂ ਧਰਨਾ ਲਾਇਆ ਪੰਜਾਬ 'ਚ ਕਿੰਨੇ ਜਵਾਨ ਸ਼ਹੀਦ ਹੋਏ ਔਰ ਕਿਸਾਨ ਕਿੰਨੇ ਜਵਾਨ ਜਿਹੜੇ ਸ਼ਹੀਦ ਹੋਏ?
ਹਾਂਜੀ।
700 ਤੋਂ ਉੱਪਰ ਦਿੱਲੀ ਹੋ ਗਿਆ।
ਗੁਰਦਾਸਪੁਰ 'ਚ ਕਿੰਨੇ ਹੋਏ?
ਹਾਂਜੀ,
53 ਇੱਥੇ ਹੋ ਗਏ।
ਕਿੰਨਿਆਂ ਨੂੰ ਮੈਂ ਨੌਕਰੀਆਂ ਦੇ ਮੰਗ ਪੱਤਰ ਦਿੱਤੇ? ਉਹਦਾ ਤੇ ਧੰਨਵਾਦ ਕਰਦੇ ਹੋ।
ਕਿੰਨਾ
ਬੈਕ ਲੱਗ ਛੇਤੀ ਆਈ ਭਾਜੀ।
ਭਗਵੰਤ ਮਾਨ ਨੇ ਦਿੱਤੇ,
ਕਿਹੜਾ ਕੰਮ
ਘੇਰ ਲਓ, ਕਿਸਾਨਾਂ ਨੂੰ ਬਹਿਸ
2 ਮਿੰਟ,
ਕਿਹੜਾ
ਹੁੰਦੀ ਹੈ,
ਭਗਵੰਤ ਮਾਨ ਨੇ ਦਿੱਤੇ, ਉਹਦਾ ਤੇ
ਹਾਂਜੀ
ਕਿਸਾਨਾਂ ਦੀ ਬਹਿਸ ਹੁੰਦੀ ਹੈ ਐਮਐਲਏ ਸਾਹਿਬ ਨਾਲ।
ਧੰਨਵਾਦ ਕਰ। ਅੱਛਾ ਮੈਨੂੰ ਇੱਕ ਦੱਸਿਓ, ਲਓ ਮੈਂ ਆਨੈਸਟ, ਕਿਹੜਾ ਕਿਹੜਾ ਕਿਸਾਨ ਆ ਜਿਹੜਾ ਸ਼ਹੀਦ ਹੋਇਆ? ਨਾ ਇੱਕ ਦਾ ਨਾਂ ਦਿਓ, ਇੱਕ ਦਾ ਨਾਂ ਦੱਸਿਓ
ਸਾਰੇ ਸਾਰਾ ਕੁਝ ਕਰਦੇ। ਅੱਛਾ, ਇੱਕ ਮਿੰਟ, ਇੱਕ ਮਿੰਟ,
ਆ?
ਕਿਹੜਾ ਕਿਸਾਨ।
ਜਾਲਪੁਰ ਸੇਖਵਾਂ ਤੋਂ ਹੋਏ ਆ ਜੀ ਆਪਣੇ।
ਵੱਡੇ ਵੀਰ, ਜ਼ਿਲ੍ਹੇ ਗੁਰਦਾਸਪੁਰ ਚ 12 ਜਵਾਨ ਸ਼ਹੀਦ ਹੋਏ, ਠੀਕ ਆ?
ਹਾਂਜੀ ਹਾਂਜੀ, ਮੈਂ ਉਹ ਹਾਂਜੀ।
ਮੈਂ ਤੈਨੂੰ ਦੱਸ ਦੇਣਾ, ਤੂੰ 57 ਕਹੀ ਜਾ, ਠੀਕ ਹੈ?
ਨਹੀਂ, 57 ਮਤਲਬ ਤੁਹਾਨੂੰ ਸ਼ੰਭੂ ਬਾਰਡਰ ਦੀ ਲਿਸਟ ਲੈਣਾ, 57 ਜਿਹੜੇ ਸ਼ੰਭੂ ਬਾਰਡਰ ਦੀ ਗੱਲ ਕਰਨਾ।
ਆ ਲਾ, ਆ ਲਾ, 2 ਮਿੰਟ। ਨਹੀਂ ਨਹੀਂ, ਵੱਡੇ ਵੀਰ, ਸ਼ੰਭੂ ਬਾਰਡਰ ਤੇ 600 ਦੇ ਵੱਧ ਕਰੀਬ ਹੋਏ ਯਾਰ, ਕਾਹਦੀਆਂ ਜਥੇਬੰਦੀਆਂ?
ਨਹੀਂ ਨਹੀਂ, ਸ਼ੰਭੂ ਬਾਰਡਰ ਤੇ 600 ਦੇ ਨਹੀਂ ਹੋਏ।
ਅੱਛਾ 2 ਮਿੰਟ, 2 ਮਿੰਟ। ਆ 12 ਜ਼ਿਲ੍ਹੇ ਦੇ ਸਾਡੇ ਕਿਸਾਨ ਸ਼ਹੀਦ ਹੋਏ ਆ, ਮੈਨੂੰ 12 ਦੇ ਨਾਂ ਦੱਸ ਦੱਸਿਓ।
ਹਾਂਜੀ ਹਾਂਜੀ। ਦੇਖੋ, ਨਹੀਂ, ਇੱਕ ਮੇਰੀ ਗੱਲ ਸੁਣ,
ਇੱਕ ਦਿੱਤੀ ਸਾਰੀ ਨਹੀਂ ਜਾਂਦੀ ਨੌਕਰੀ ਦੇ ਕੇ ਵੀ ਉੱਥੇ ਬੱਚੇ ਸਾਰੇ
ਧੰਨਵਾਦ ਕੀਤਾ, ਧੰਨਵਾਦ ਕੀਤਾ, ਧੰਨਵਾਦ ਕੀਤਾ। ਹਰ ਗੱਲ ਹੀ ਪੁੱਠੀ, ਹਰ
ਵੋਟਾਂ ਵਾਲਾ ਜਿਹੜਾ
ਇਹ ਪੁੱਠੀ ਇਹਦਾ ਇਹ ਕੀ ਗੱਲ ਹੈ ਜੀ?
ਗੱਲ ਹੀ ਪੁੱਠੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ।
ਆਹ ਗਲਤ ਗੱਲ ਆ, ਇਹ ਥੋੜਾ
ਦਫ਼ਤਰ ਆਓ, ਦਫ਼ਤਰ, ਦਫ਼ਤਰ ਆਓ, ਦਫ਼ਤਰ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦਫ਼ਤਰ ਆਓ, ਦਫ਼ਤਰ ਆਓ।
ਬਿਲਕੁਲ ਸਹੀ ਹੈ ਜੀ। ਪੰਜਾਬ ਸਰਕਾਰ ਮੁਰਦਾਬਾਦ,
ਆਮ ਆਦਮੀ ਪਾਰਟੀ ਜਿੰਦਾਬਾਦ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੜਕਾਂ ਨਹੀਂ ਰੋਕੀਆਂ ਜਾਣਗੀਆਂ, ਸੜਕਾਂ ਨਹੀਂ ਰੋਕੀਆਂ ਜਾਣਗੀਆਂ, ਸੜਕਾਂ ਨਹੀਂ ਰੋਕੀਆਂ ਜਾਣਗੀਆਂ ਕਿਤੇ।
ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ 9 ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, 500-500 ਬੱਚਾ ਸਾਨੂੰ ਉਡੀਕ ਰਿਹਾ, ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ, ਆ ਕੇ ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ, ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ।
ਇਹ ਵੀ ਗੱਲ ਤੁਹਾਡੇ ਨਾਲ ਆਪਾਂ ਬਹਿ ਕੇ ਗੱਲ ਕਰਦੇ।
ਬਿਲਕੁਲ ਬਿਲਕੁਲ। ਦੇਖੋ, ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਤੇ ਕਦੀ ਇਹਨਾਂ ਦੇ ਨਾਲ ਵੀ ਇਹੋ ਜਿਹੀ ਗੱਲ ਦੇ ਵਿੱਚ ਕਦੀ ਪਿਆ ਨਹੀਂ ਔਰ ਨਾ ਹੀ, ਪਰ ਕਈ ਵਾਰੀ ਦੁੱਖ ਲੱਗਦਾ ਜਦੋਂ ਅਨਨੈਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਕੁਝ ਕੁ ਬੰਦੇ ਦੇਖ ਰਿਹਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ। ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਚੱਲ ਕੀ ਰਿਹਾ ਵਾ।
ਇੱਕ ਚੀਜ਼
ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਾਦ ਕਹੂਗਾ, ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੀ ਕਹਿਣਾ ਜੀ। ਠੀਕ ਹੈ, ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ, ਜਿੰਦਾਬਾਦ ਰਹੀ ਆ। ਔਰ ਕਿਉਂਕਿ ਗੱਲ ਗਲਤ ਕੀ ਕੀਤਾ, ਮੈਂ ਕਿਸਾਨ ਵੀਰ ਪੁੱਛ ਰਿਹਾ ਸੀ, ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ, ਪਰ ਚਲਾਈ ਉਹਨਾਂ ਨੇ ਸਾਰੀ ਕੱਟ ਕੱਟ ਕੇ ਆ। ਜੇ ਮਜ਼ਾ ਤੇ ਤਾਂ ਵਾ ਵੀ ਜੀ ਯਾਰ ਪੂਰੀ ਚਲਾ ਦਿਓ ਯਾਰ, ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ 'ਚੋਂ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ, ਇਸ ਤਰ੍ਹਾਂ ਨਾ ਨਾ ਕਰੀਏ। ਆਪਾਂ ਆਪਣਾ ਜਿਹੜਾ ਬੋਲੇ ਆ, ਆਪਾਂ ਜਿਹੜੇ ਗੱਲਬਾਤ ਕੀਤੀ ਆ, ਉਹ ਸਾਡਾ ਕੋਈ ਹੈ ਹੀ ਨਹੀਂ, ਉਹ ਆਪਣੇ ਵਿੱਚ ਪਾਤਾ। ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ? ਕਹਿੰਦੇ ਇਹ ਗੱਲ ਨਾ ਕਰੋ, ਅਗਲੀ ਗੱਲ ਕਰੋ।
ਇਹ ਜਿਹੜੀ ਕਿਸਾਨ ਮੁੱਦਿਆਂ ਦੀ ਗੱਲ ਕਰਨ ਆਉਂਦੇ ਕਿ ਜਾਂ ਸਿਰਫ ਹਾਜ਼ਰੀ ਲਵਾਉਣੀ ਆਉਂਦੀ?
ਮੈਂ ਕਿਹਾ ਜੀ, ਮੈਂ ਕਿਹਾ ਜੀ ਦੇਖੋ, ਮੈਂ ਜੋ ਮਹਿਸੂਸ ਕਰਦਾ, ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ।
ਠੀਕ ਹੈ। ਕੋਈ ਕਿਸਾਨ ਜੇ ਕੋਈ ਗੱਲ ਹੋਣੀ ਹੈ, ਇਸ ਤਰ੍ਹਾਂ ਗੱਡੀਆਂ ਰੋਕ ਕੇ ਗੱਲ ਹੋਊਗੀ? ਕੋਈ ਹੱਲ ਹੋਣੇ ਆ, ਇਸ ਤਰ੍ਹਾਂ ਗੱਡੀਆਂ ਰੋਕ ਕੇ ਹੱਲ ਹੋਣਗੇ? ਇਹ ਹੱਲ ਨਹੀਂ ਆ, ਇਹ ਹੱਲ ਦਾ ਤਰੀਕਾ ਨਹੀਂ। ਸਾਡੇ ਨਾਲ ਅਸੀਂ ਟਾਈਮ ਦਿੰਦੇ, ਸਾਡੇ ਨਾਲ ਹੁਣ ਜੇ ਸਾਡੇ ਬੰਦੇ 2-200, 4-400 ਬੰਦੇ ਫਿਰ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇਣ, ਉਹਦਾ ਕੀ ਫਲਸਫਾ ਹੋਊਗਾ, ਕੀ ਮੈਸੇਜ ਹੋਊਗਾ? ਇਹ ਚੀਜ਼ ਨਹੀਂ ਆ। ਭਾਈਚਾਰਾ ਵਾ ਸਾਡਾ, ਭਾਈਚਾਰਕ ਸਾਂਝ ਆ, ਰਲ ਮਿਲ ਕੇ ਆਪਾਂ।
ਕੋਈ ਏਜੰਸੀਆਂ ਵੀ ਭੜਕਾ ਸਕਦੀਆਂ ਮਤਲਬ?
ਦੇਖੋ ਜੀ, ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ ਵੀ ਕੌਣ ਭੜਕਾ ਰਿਹਾ, ਕੌਣ ਨਹੀਂ ਹੈ, ਇਹ ਤੇ ਚਲੋ ਪਰਮਾਤਮਾ ਜਾਣਦਾ, ਪਰ ਇਹ ਤਰੀਕਾ ਗਲਤ। ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ 2-2 ਘੰਟੇ, ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ। ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ, ਪਰਿਵਾਰ ਖਲੋਤੇ ਨੇ, ਠੀਕ ਹੈ, ਕਿਉਂ ਆਪਾਂ ਡਿਸਟਰਬ ਕਰ ਰਹੇ ਹਾਂ? ਆਪਾਂ ਨੂੰ ਕੋਈ ਵੀ ਦਿੱਕਤ ਆ, ਪਰੇਸ਼ਾਨੀ ਆ, ਅਸੀਂ ਭੱਜੇ ਨਹੀਂ ਤੁਹਾਡੇ ਤੋਂ। ਸਾਨੂੰ ਅੱਧੀ ਰਾਤ ਫੋਨ ਕਰੋ, ਸਾਨੂੰ ਮੇਰੇ ਤੋਂ ਟਾਈਮ ਲਓ, ਮੈਂ ਤੁਹਾਨੂੰ ਟਾਈਮ ਦਿੰਦਾ, ਬੈਠ ਕੇ ਗੱਲ ਕਰਦੇ ਹਾਂ।